ਹਾਂਜੀ, ਸਤਿ ਸ੍ਰੀ ਅਕਾਲ ਕਿਸਾਨ ਦੋਸਤੋ। ਕਿਸਾਨ ਦੋਸਤੋ, ਮੈਨੂੰ ਬਹੁਤ ਸਾਰੇ ਵੀਰਾਂ ਦੇ ਮੈਸੇਜ ਆ ਰਹੇ ਸੀ, ਉਹ ਪੁੱਛ ਰਹੇ ਸੀਗੇ ਵੀ ਝੋਨੇ ਨੂੰ ਕਿੰਨੀ ਖਾਦ ਪਾਈ ਜਾਵੇ। ਵੈਸੇ ਤਾਂ ਕਿਸਾਨ ਵੀਰ ਬਹੁਤ ਹੀ ਸੂਝਵਾਨ ਨੇ, ਸਭ ਨੂੰ ਪਤਾ ਹੈ ਅੱਜ ਕੱਲ੍ਹ, ਬਾਕੀ ਬਹੁਤ ਹੀ ਘੱਟ ਹੋਣਗੇ ਜਿਨ੍ਹਾਂ ਨੂੰ ਨਹੀਂ ਪਤਾ। ਸੋ ਉਹਨਾਂ ਨੂੰ ਮੈਂ ਕਹਿਣਾ ਚਾਹੁੰਦਾ ਵੀ ਵੀਰੋ, ਝੋਨੇ ਵਿੱਚ ਲਗਭਗ ਤਿੰਨ ਗੱਟੇ ਐਵਰੇਜ ਨੇ, ਮਤਲਬ ਤਿੰਨ ਗੱਟੇ ਪੈ ਜਾਣ ਤਾਂ ਬਹੁਤ ਹੈ। ਮਤਲਬ ਕਿ ਆਪਣੇ ਏਰੀਏ ਦੇ ਵਿੱਚ ਜਾਂ ਆਪਣੇ ਫਸਲ ਦੇ ਅਨੁਸਾਰ ਜਾਂ ਆਪਣੇ ਖੇਤ ਦੇ ਅਨੁਸਾਰ ਉੱਤੇ ਥੱਲੇ ਵੀ ਹੋ ਸਕਦੇ ਨੇ। ਹੁਣ ਸਾਡੇ ਇਸ ਇੱਧਰ ਅਸੀਂ ਗਿਆਰਾਂ ਇੱਕੀ ਬੀਜੀ ਹੋਈ ਏ, ਉਹਨੂੰ ਅਸੀਂ ਦੋ ਤੋਂ ਢਾਈ ਗੱਟੇ ਹੀ ਪਾਵਾਂਗੇ ਸਿਰਫ, ਉਹ ਇਹਦੇ ਲਈ ਬਹੁਤ ਨੇ, ਕਿਉਂਕਿ ਆਪਾਂ ਆਪਣੇ ਖੇਤ ਦੇ ਵਿੱਚ ਝੋਨੇ ਦੀ ਫਟਾਰ ਦੇਖਣੀ ਏ, ਆਪਣੇ ਖੇਤ ਕਿਸ ਤਰ੍ਹਾਂ ਦਾ ਉਹ ਦੇਖਣਾ ਹੈ। ਜੇ ਆਪਣੇ ਖੇਤ ਵਿੱਚ ਪਹਿਲਾਂ ਮੂੰਗੀ ਜਾਂ ਢਿੰਜਣ ਸੀਗਾ ਤਾਂ ਆਪਾਂ ਨੂੰ ਉੱਥੇ ਘੱਟ ਯੂਰੀਆ ਨਾਲ ਵੀ ਸਰ ਜਾਏਗਾ। ਅਤੇ ਕਈ ਇਹੋ ਜਿਹੇ ਖੇਤ ਹੁੰਦੇ ਨੇ ਜਿੱਥੇ ਯੂਰੀਆ ਵੱਧ ਪਾਉਣੀ ਪੈ ਜਾਂਦੀ ਹੈ। ਕਈ ਵਾਰ ਝੋਨਾ ਗਰਮੀ 'ਚ ਲੱਗਿਆ ਹੁੰਦਾ ਹੈ ਤਾਂ ਕੁਛ ਸਹੀ ਢੰਗ ਨਾਲ ਯੂਰੀਆ ਉਹਨੂੰ ਨਹੀਂ ਮਿਲ ਪਾਉਂਦੀ। ਅਤੇ ਆਪਾਂ ਉੱਧਰ ਮੁੱਛਲ ਦੀ ਬੀਜੀ ਸੀ ਦੋ ਕਿੱਲੇ, ਉਹਦੇ ਵਿੱਚ ਆਪਾਂ ਚਾਰ ਗੱਟੇ ਵੀ ਪਾਏ ਨੇ। ਸੋ ਮੈਂ ਇਹ ਕਹਿਣਾ ਚਾਹੁੰਦਾ ਵਾਂ ਵੀ ਯੂਰੀਆ ਨੇ ਵੀ ਅਸਲ ਆਪਦਾ ਕੰਮ ਮੀਂਹ ਨਾਲ ਹੀ ਕਰਨਾ। ਜੇ ਕਿਤੇ ਯੂਰੀਆ ਪੈ ਕੇ ਉੱਤੋਂ ਮਾੜੀਆਂ ਮੋਟੀਆਂ ਕਣੀਆਂ ਆ ਜਾਣ ਜਾਂ ਮੀਂਹ ਪੈ ਜਾਵੇ ਤਾਂ ਉਹੀ ਆਪਣੀ ਯੂਰੀਆ ਡਬਲ ਕੰਮ ਕਰ ਜਾਂਦੀ ਹੈ। ਅਤੇ ਜੇ ਹਿਸਾਬ ਲਾ ਲਓ ਵੀ ਗਰਮੀ ਹੋਵੇ ਜਾਂ ਕਿਸੇ ਵੇਲੇ ਸੋਕਾ ਲੱਗ ਜੇ ਜਾਂ ਝੋਨੇ ਨੂੰ ਸਹੀ ਟਾਈਮ ਟਾਈਮ 'ਤੇ ਪਾਣੀ ਨਾ ਮਿਲੇ, ਤਾਂ ਆਪਣੀ ਯੂਰੀਆ ਉੱਥੇ ਅੱਧੀ ਹੀ ਕੰਮ ਕਰਦੀ ਹੈ। ਸੋ ਮੈਂ ਉਹਨਾਂ ਨੂੰ ਇਹ ਕਹਿਣਾ ਚਾਹੁੰਦਾ ਵੀ ਇਹ ਆਪਣੀ ਫਸਲ ਦੇ ਹਿਸਾਬ ਨਾਲ ਅਤੇ ਆਪਣੇ ਖੇਤ ਦੇ ਹਿਸਾਬ ਨਾਲ ਜਾਂ ਰੁੱਤ ਮੌਸਮ ਦੇ ਹਿਸਾਬ ਨਾਲ ਇਹ ਯੂਰੀਆ ਵੀ ਉਸ ਮਤਲਬ ਕੰਮ ਕਰੇਗੀ। ਬਸ ਮੰਨ ਲਓ ਐਵਰੇਜ ਜਿਹਾ ਰੱਖੋ ਤਿੰਨ ਗੱਟੇ, ਬਾਹਲੀ ਯੂਰੀਆ ਆਪਾਂ ਨੂੰ ਪਤਾ ਖੇਤ ਵਾਸਤੇ ਨੁਕਸਾਨ ਹੈ। ਕਈ ਵੀਰ ਹੁੰਦੇ ਠੇਕੇ ਵਾਲੀ ਜ਼ਮੀਨ ਹੁੰਦੀ ਉਹਦੇ 'ਚ ਵੱਧ ਪਾ ਦਿੰਦੇ, ਚਾਰ ਚਾਰ ਗੱਟੇ, ਪੰਜ ਪੰਜ ਗੱਟੇ ਪਾ ਦਿੰਦੇ ਨੇ। ਐਵੇਂ ਬੇਫਾਲਤੂ ਪਾਉਣ ਦਾ ਕੋਈ ਫਾਇਦਾ ਨਹੀਂ ਗਾ। ਆਪਾਂ ਨੂੰ ਝੋਨੇ ਦਾ ਝਾੜ ਲੈਣਾ, ਨਾ ਕਿ ਉਹਦੇ ਤੋਂ ਪਰਾਲੀ ਲੈਣੀ ਹੈ। ਸੋ ਇਸ ਕਰਕੇ ਆਪਦੇ ਫਸਲ ਦੇ ਹਿਸਾਬ ਨਾਲ ਯੂਰੀਆ ਪਾਓ, ਆਪਣੇ ਖੇਤ ਦੇ ਹਿਸਾਬ ਨਾਲ। ਬਹੁਤ ਬਹੁਤ ਧੰਨਵਾਦ ਜੀ।